ਖਾਲਸਾ ਕਾਲਜ ਅੰਮਿ੍ਤਸਰ ਦੇ ਵਿਹੜੇ ਵਿੱਚ ਸ਼ੁਰੂ ਹੋਇਆ ਦਸਵਾਂ ਸਾਹਿਤ ਅਤੇ ਪੁਸਤਕ ਮੇਲਾ। ਸੈਂਕੜਿਆਂ ਦੀ ਗਿਣਤੀ ਵਿੱਚ ਲੱਗੇ ਪੁਸਤਕਾਂ ਦੇ ਸਟਾਲ। ਡਾਕਟਰ ਪ੍ਰਤਾਪ ਸਿੰਘ ਭੰਗਾਲੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Amritsar.
ਪਾਸੇ ਰਹਿੰਦੇ ਨੇ। ਤੁਸੀਂ ਵੀ ਵੱਧ ਤੋਂ ਵੱਧ ਇਸ ਮੇਲੇ ਦੇ ਵਿੱਚ ਸ਼ਿਰਕਤ ਕਰੋ ਅਤੇ ਇਸ ਮੇਲੇ ਨੂੰ ਹੋਰ ਚਾਰ ਚੰਨ ਲਾਓ। ਅਤੇ ਇੱਕ ਹੋਰ ਖਾ- ਸਾਰਿਆਂ ਨੂੰ ਖਾਸ ਬੇਨਤੀ ਆ, ਜਿੰਨੇ ਵੀ ਸਾਡੇ ਇਸ ਕਿਤਾਬ ਹੱਟ ਦੇ ਪੇਜ ਨੂੰ ਫੋਲੋ ਕਰਦੇ ਨੇ ਜਾਂ ਹੁਣ ਇਸ ਵੀਡੀਓ ਨੂੰ ਦੇਖ ਕੇ ਫੋਲੋ ਕਰਨਗੇ, ਇਸ ਮੇਲੇ ਦੇ ਵਿੱਚ ਪਹੁੰਚਣ ਤੇ ਉਹਨਾਂ ਨੂੰ ਸਾਡੇ ਵੱਲੋਂ ਇੱਕ ਪੋਇਟਰੀ ਦੀ ਕਿਤਾਬ ਬਿਲਕੁਲ ਫ੍ਰੀ ਦਿੱਤੀ ਜਾਵੇਗੀ। ਤਾਂ ਵੱਧ ਤੋਂ ਵੱਧ ਲੋਕ ਸਾਡੇ ਇਸ ਪੇਜ ਨੂੰ ਫੋਲੋ ਕਰੋ, ਅੰਮ੍ਰਿਤਸਰ ਖਾਲਸਾ ਕਾਲਜ ਦੇ ਇਸ ਮੇਲੇ ਦੇ ਵਿੱਚ ਵਿਜ਼ਿਟ ਕਰੋ ਅਤੇ ਇੱਕ ਪੋਇਟਰੀ ਦੀ ਕਿਤਾਬ ਬਿਲਕੁਲ ਫ੍ਰੀ ਲੈ ਕੇ ਜਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਗੱਲ ਹੋਰ, ਸਾਡੀ ਸਟਾਲ ਨੰਬਰ ਇੱਕ ਸੌ ਸੋਲਾਂ, ਸਤਾਰਾਂ, ਅਠਾਰਾਂ, ਕਿਤਾਬ ਹੱਟ ਮੂਸਾ। ਧੰਨਵਾਦ ਜੀ।
ਠੀਕ ਹੈ ਜੀ। ਇਹ ਵੀਰ ਜੀ ਜਿਹੜਾ ਸਟਾਲ ਹੈ, ਫਿਰ ਕਿੱਥੋਂ ਤੁਸੀਂ, ਅਨੰਦਪੁਰ ਸਾਹਿਬ ਤੋਂ ਆਏ ਜੇ?
ਹਾਂਜੀ, ਵਿਵੇਗੜ੍ਹ ਪ੍ਰਕਾਸ਼ਨ ਸ੍ਰੀ ਅਨੰਦਪੁਰ ਸਾਹਿਬ ਤੋਂ ਜੀ ਸਾਡਾ।
ਇਹਦੇ ਵਿੱਚ ਕਿਹੜੀਆਂ ਕਿਹੜੀਆਂ ਕਿਤਾਬਾਂ ਜਿਹੜੀਆਂ ਮੇਨ ਹੈਗੀਆਂ?
ਸਾਡੇ ਕੋਲੇ ਜਿਵੇਂ ਸੰਤਾਂ ਤੇ ਜਾਬਾਜ਼ ਰਾਖਾ ਜੀ, ਤੀਜੇ ਘੱਲੂਘਾਰੇ ਬਾਰੇ, ਸਿੱਖ ਨਸਲ ਕੁਸ਼ੀ ਉੱਨੀ ਸੌ ਚੁਰਾਸੀ ਬਾਰੇ ਕਿਤਾਬਾਂ, ਤੇ ਭਾਈ ਦਲਜੀਤ ਸਿੰਘ ਹੋਰਾਂ ਦੀਆਂ ਦੋ ਕਿਤਾਬਾਂ ਨੇਗੀਆਂ, ਖਾੜਕੂ ਸੰਘਰਸ਼ ਬਾਰੇ ਭਾਗ ਪਹਿਲਾ, ਭਾਗ ਦੂਜਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਜਿਹੜਾ ਉੱਨੀ ਸੌ ਚੁਰਾਸੀ ਤੋਂ ਬਾਅਦ ਵਾਪਰਿਆ ਦਾ ਵਰਤਾਰਾ, ਉਹਨਾਂ ਦੇ ਸੰਬੰਧ ਤੇ ਕਿਤਾਬ।
ਠੀਕ ਹੈ ਜੀ। ਠੀਕ ਠੀਕ ਜੀ। ਤੇ ਇਹ ਕੱਲ੍ਹ ਦਾ ਕੱਲ੍ਹ ਵੀ ਤੁਹਾਡਾ ਲੱਗਾ ਸਟਾਲ?
ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਵਾ ਫਿਰ, ਕੋਈ ਕਿਤਾਬਾਂ ਦਾ ਰਿਸਪੌਂਸ ਮਿਲ ਰਿਹਾ ਕਿਸ ਤਰ੍ਹਾਂ ਜੇ?
ਨਹੀਂ, ਅਜੇ ਥੋੜ੍ਹਾ ਮਿਲਿਆ ਜੀ। ਹਾਂ ਹਾਂ, ਕੱਲ੍ਹ ਪਹਿਲਾ ਦਿਨ ਹੀ ਸੀਗਾ।
ਕੋਈ ਗੱਲ ਨਹੀਂ, ਕੋਈ ਨਹੀਂ ਅਜੇ, ਕਿਉਂਕਿ ਇਹ ਦੂਜੇ ਤੀਜੇ ਦਿਨ ਬਾਅਦ।
ਹਾਂਜੀ,
ਠੀਕ ਠੀਕ ਹੈ ਜੀ। ਆਪਣਾ ਕੀ ਨਾਂ ਜੀ?
ਮੇਰਾ ਨਾਮ ਗੁਰਪਾਲ ਸਿੰਘ ਹੈ ਜੀ।
ਠੀਕ ਹੈ ਜੀ।
ਭਾਈ ਚਮਕੌਰ ਮਾਮੇ ਵਰਗਾ। ਕਿੰਨੇ ਦੀ ਫੱਟੀ ਹੋਰ ਲਾ ਦੇ, ਦੋ ਫੱਟੀਆਂ ਹੋਰ ਲਾ ਦੇ, ਪੂਰਾ ਤਾਂ ਕਰ ਉਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਜਿਹੜਾ ਪੁਸਤਕ ਮੇਲਾ ਚੱਲ ਰਿਹਾ, ਤੁਸੀਂ ਵੇਖ ਸਕਦੇ ਜੇ ਕਿ ਪੁਸਤਕਾਂ ਦੇ ਵੱਖ-ਵੱਖ ਪੁਸਤਕਾਂ ਦੇ ਸਟਾਲ ਲੱਗੇ ਆ।
ਇਹ ਸੈਂਕੜਿਆਂ ਦੀ ਗਿਣਤੀ ਵਿੱਚ ਹੈਗੇ ਆ। ਆਹ ਤੁਸੀਂ ਵੇਖ ਸਕਦੇ ਜੇ ਇੱਕ ਸੌ ਅਠਾਰਾਂ, ਉੱਨੀ, ਵੀਹ, ਹੋਰ ਵੀ ਇਸ ਤੋਂ ਵੀ ਅੱਗੇ ਹੈਗੇ ਆ ਜਿਹੜੇ ਸਟਾਲ ਲੱਗੇ ਆ ਵੱਡੀ ਗਿਣਤੀ ਵਿੱਚ। ਤੇ ਸਾਹਮਣੇ ਸਟੇਜ ਬਣੀ ਆ ਜਿੱਥੇ ਦਿਨੇ ਪ੍ਰੋਗਰਾਮ ਵੀ ਚੱਲਣਾ ਵਾ ਸਾਰਾ। Wattan Di Mitti NEWS CHANNEL ਵੇਖ ਰਹੇ ਸਰੋਤਿਆਂ ਦਾ ਸਵਾਗਤ ਆ। ਤੇ ਅਸੀਂ ਇਸ ਵੇਲੇ ਜਿਹੜਾ ਅੰਮ੍ਰਿਤਸਰ ਖਾਲਸਾ ਕਾਲਜ ਵਿੱਚ ਪੁਸਤਕ ਤੇ ਸਾਹਿਤ ਮੇਲਾ ਲੱਗਿਆ ਉਹਦੇ ਵਿੱਚ ਖਲੋਤੇ ਆ, ਜਿੱਥੇ ਤੁਸੀਂ ਵੇਖ ਸਕਦੇ ਜੇ ਸਾਹਮਣੇ ਇਹ ਜਿਹੜਾ ਹੈਗਾ ਵਾ ਉਡਾਰੀਆਂ ਉਡਾਰੀਆਂ ਕਿਤਾਬ ਹੱਟ ਤੇ ਖਲੋਤੇ ਆ। ਤੁਸੀਂ ਵੇਖ ਸਕਦੇ ਇਹਨਾਂ ਦੇ ਬੈਨਰ ਲੱਗੇ ਉਡਾਰੀਆਂ ਕਿਤਾਬ ਹੱਟ। ਇੱਥੇ ਇਹਨਾਂ ਨੇ ਬੁੱਕ ਸਟਾਲ ਲਾਇਆ ਵਾ ਕਾਫੀ ਵੱਡਾ ਜਿਹੜਾ ਵਾ, ਬੁੱਕਾਂ ਬੜੀ ਬੜੀਆਂ ਵੱਡੀਆਂ ਇਹਨਾਂ ਦੀਆਂ ਬੁੱਕਾਂ ਵਾ ਜਿਹੜੀਆਂ ਬੜੀਆਂ ਇਤਿਹਾਸਕ ਪੜ੍ਹਨ ਵਾਲੀਆਂ ਵਾ। ਇੱਥੇ ਸਾਡੇ ਕੋਲ ਮੌਜੂਦ ਨੇ ਵੀਰ ਜੀ ਸਟਾਲ ਤੇ। ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਹਰਮਨ ਸਿੰਘ ਧਾਲੀਵਾਲ।
ਠੀਕ ਹੈ ਜੀ। ਤੇ ਤੁਸੀਂ ਕਿੱਥੋਂ ਆਏ ਜੇ ਬੁੱਕ ਸਟਾਲ ਲੈ ਕੇ?
ਬੁੱਕ ਸਟਾਲ ਆਪਣਾ ਤਾਂ ਵੈਸੇ ਬੁੱਕ ਸਟਾਲ ਹੈਗੇ ਲੁਧਿਆਣੇ ਦੀ, ਪਰ ਮੈਂ ਹੈਗਾ ਰਾਜਸਥਾਨ ਤੋਂ।
ਠੀਕ ਹੈ, ਤੁਸੀਂ ਫਿਰ ਰਾਜਸਥਾਨ ਤੋਂ ਆਏ ਜੇ।
ਹਾਂਜੀ।
ਤੇ ਇਹਦੇ ਵਿੱਚ ਕੋਈ ਕਿਤਾਬਾਂ ਉਹ ਵੀ ਹੈ ਜਿਹੜੀਆਂ ਤੁਸੀਂ ਆਪ ਲਿਖੀਆਂ ਹੋਣੀਆਂ, ਕਿਸ ਤਰ੍ਹਾਂ?
ਹਾਂਜੀ ਹਾਂਜੀ ਮੇਰੀ ਹੈਗੀ ਇੱਕ ਪੰਜਾਬੀ ਹੈਗੀ, ਸਾਡਾ ਸਿੱਖ ਰਾਜ ਦਾ ਇਤਿਹਾਸ, ਇਹ ਹੈਗੀ ਆਪਣੀ।
ਕਿਹੜੀ ਕਿਤਾਬ? ਠੀਕ ਹੈ ਜੀ, ਇਹ ਤੁਸੀਂ ਆਪ ਲਿਖੀ ਹੈ?
ਹਾਂਜੀ।
ਇਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਤੁਸੀਂ ਇਤਿਹਾਸਕ ਲਿਖੀਆਂ?
ਇਹਦੇ ਵਿੱਚ ਵੀ ਮੈਂ ਵੀ ਦੇਖਿਆ ਸੀ, ਕਿਉਂਕਿ ਮੈਂ ਰਾਜਸਥਾਨ ਤੋਂ ਹੈਗਾ ਅਤੇ ਉੱਧਰ ਨਾ ਵੀ ਕਾਫੀ ਘੱਟ ਦੱਸਿਆ ਜਾਂਦਾ ਆਪਣੇ ਇਤਿਹਾਸ ਬਾਰੇ, ਅਤੇ ਮੈਂ ਇਹਦੇ ਵਿੱਚ ਸਾਰੀਆਂ ਬੇਸਿਕ ਬੇਸਿਕ ਚੀਜ਼ਾਂ ਲਿਖੀਆਂ ਆਪਣੇ ਇਤਿਹਾਸ ਬਾਰੇ, ਜਿਵੇਂ ਆਪਣਾ ਨਿਚੋੜ ਕਹਿ ਸਕਦੇ ਹਾਂ ਉਸਨੂੰ, ਨਿਚੋੜ ਇਹਦੇ ਵਿੱਚ ਲਿਖਿਆ ਹੈਗਾ।
ਠੀਕ ਹੈ। ਹਾਂਜੀ ਹਾਂਜੀ ਹਾਂਜੀ
ਹਾਂਜੀ, ਸਟਾਰਟਿੰਗ ਦੇ ਜਿਵੇਂ ਦਸ ਗੁਰੂਆਂ ਦੇ ਨਾਮ, ਫਿਰ ਚਾਰ ਸਾਹਿਬਜ਼ਾਦੇ ਬਈ, ਫਿਰ ਗੁਰੂ ਗ੍ਰੰਥ ਸਾਹਿਬ ਜੀ ਆਏ ਵੀ ਭੱਟ ਕਿੰਨੇ ਸਨ, ਅਤੇ ਉਹ ਸਾਰਾ ਫਿਰ ਮੈਂ ਮੋਟਾ ਮੋਟਾ ਸਿੱਖ ਇਤਿਹਾਸ ਕਿਵੇਂ ਬਣਿਆ, ਮਹਾਰਾਜਾ ਜਿੰਦਾ, ਮਹਾਰਾਜਾ ਰਣਜੀਤ ਰਣਜੀਤ ਸਿੰਘ, ਉਹ ਸਾਰੇ ਇਹਦੇ ਵਿੱਚ ਲਿਖਿਆ।
ਹਾਂਜੀ ਹਾਂਜੀ ਹਾਂਜੀ। ਇਹ ਇੱਕ ਤੁਹਾਨੂੰ ਵੈਸੇ ਮੈਂ ਇਹ ਵੀ ਪੁੱਛਣਾ ਚਾਹੁੰਦਾ, ਵੇਖੋ ਇਹ ਸਾਹਿਤ ਮੇਲਾ ਲੱਗਾ ਵਾ, ਸਾਹਿਤ ਦਾ ਮਤਲਬ ਹੁੰਦਾ ਆਪਣਾ ਜਿਹੜਾ ਪੁਰਾਣਾ ਇਤਿਹਾਸ ਆ ਉਹਨੂੰ ਉਜਾਗਰ ਕਰਨਾ, ਆਪਣੀ ਆਉਣ ਵਾਲੀ ਜਿਹੜੀ ਪੀੜ੍ਹੀ ਉਹਨਾਂ ਤੱਕ ਪਹੁੰਚਾਉਣਾ।
ਹਾਂਜੀ। ਹਾਂਜੀ।
ਤੇ ਤੁਸੀਂ ਕੋਈ ਪੁਰਾਣਾ ਥੋੜ੍ਹਾ ਯਾਦ ਕੋਈ ਹੈ ਤੁਹਾਨੂੰ ਚੀਜ਼ਾਂ, ਜਿਵੇਂ ਕੋਈ ਇੱਕ ਦੋ ਪੁੱਛਾਂ?
ਅੱਛਾ ਜੀ, ਮੈਂ
ਨਹੀਂ, ਆਪਾਂ ਪੁਰਾਤਨ ਜਿਹੜੀਆਂ ਆਪਣੇ ਇਤਿਹਾਸ ਨਾਲ ਆਪਣੇ ਵਿਰਸੇ ਨਾਲ ਜੁੜੀਆਂ ਚੀਜ਼ਾਂ ਹੀ ਆ।
ਹਾਂਜੀ ਹਾਂਜੀ।
ਹਾਂਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ ਵੀ ਪੁਰਾਣੀ ਕਿਹਨੂੰ ਕਹਿੰਦੇ ਆ?
ਪੁਰਾਣੀ ਜੋ ਆਪਾਂ ਨੇ ਪੁਰਾਣੇ ਸਮੇਂ 'ਚ ਜੋ ਆਪਾਂ ਚੀਜ਼ ਵਿਰਾਸਤ 'ਚ ਰੱਖਦੇ ਸੀਗੇ।
ਨਹੀਂ ਨਹੀਂ, ਪੁਰਾਣੀ ਵੈਸੇ ਆਮ ਘਰਾਂ 'ਚ ਵਰਤੀ ਜਾਂਦੀ ਨਾ।
ਆਮ ਘਰਾਂ ਜਿਵੇਂ ਪੁਰਾਣੀਆਂ ਕੀ ਕਹਿ ਸਕਦੇ ਹਾਂ, ਜਿਵੇਂ ਭਾਂਡੇ ਹੋ ਗਏ।
ਨਹੀਂ ਨਹੀਂ, ਉਹ ਤਾਂ ਪੁਰਾਣੀ ਚੀਜ਼ ਹੋ ਗਈ, ਵੈਸੇ ਹੋਰ ਵੀ ਪੁਰਾਣੀ ਹੈਗੀ ਨਾ ਕੋਈ ਸਾਡੇ ਘਰਾਂ 'ਚ ਆਮ ਹੁੰਦੀ ਸੀ।
ਪੁਰਾਣੀ ਸੋਟੀ,
ਤੁਹਾਨੂੰ ਵੀਰ ਜੀ ਕੋਈ ਪਤਾ ਵਾ ਲਾਗੇ
ਪੁਰਾਣੀ ਵੀਰ ਜੀ, ਜਿਹੜੇ ਦਾਦੀ ਵੱਲੋਂ ਵੀ ਜਿਹੜੀ ਚਲਾਈ ਜਾਂਦੀ ਆ ਇੱਕ ਸੋਟੀ।
ਪੁਰਾਣੀ ਕਿਹਨੂੰ ਕਹਿੰਦੇ ਆ? ਹਾਂਜੀ, ਹਾਂਜੀ ਹਾਂਜੀ ਜਿਹੜੀ ਵੇਖਿਆ ਆਮ ਘਰਾਂ ਵਿੱਚ ਸੋਟੀ ਹੁੰਦੀ ਇੱਕ, ਉਹਨੂੰ ਪੁਰਾਣੀ ਕਿਹਾ ਜਾਂਦਾ ਸੀ।
ਜਿਵੇਂ ਪੁਰਾਣਾ
ਹਾਂਜੀ।
ਆਪਾਂ ਮੈਂ ਵੇਖਿਆ ਵਾ ਵੀ ਆਮ ਅੱਜ ਕੱਲ੍ਹ ਜਿਹੜੇ ਬੱਚੇ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਜਿਹੜੀ ਪੁਰਾਣੀ ਵਿਰਾਸਤ ਆ, ਕਿਤਾਬਾਂ ਸਾਨੂੰ ਇਹੋ ਕੁਝ ਹੀ ਸਿਖਾਉਣਾ ਸਾਨੂੰ, ਤੇ ਇਹੋ ਚੀਜ਼ਾਂ ਦਾ ਸਾਨੂੰ ਪਤਾ ਨਹੀਂ। ਜੇ ਕਿਸੇ ਅੱਜ ਕੱਲ੍ਹ ਦੇ ਬੱਚੇ ਨੂੰ ਪੁੱਛੋ ਵੀ ਕਿਹੜੀ ਦਾਲ ਬਣਾਈ ਆ, ਤੇ ਉਹਨਾਂ ਵੱਧ ਤੋਂ ਵੱਧ ਇਹੋ ਕਹਿਣਾ ਖੱਟੀ ਦਾਲ ਬਣਾਈ ਆ, ਕਾਲੀ ਦਾਲ, ਇਹ ਤੋਂ ਵੱਧ ਉਹਨਾਂ ਨੂੰ ਕੋਈ ਪਤਾ ਨਹੀਂਗਾ।
ਕਾਲੀ ਦਾਲ।
ਇਹ ਕਰਕੇ ਸਾਨੂੰ ਇਹ ਕਿਤਾਬਾਂ ਜਿਹੜੀਆਂ ਵਾ ਇਹ ਚੀਜ਼ਾਂ ਦੱਸਦੀਆਂ। ਤੇ ਤੁਸੀਂ ਜਿਹੜੇ ਨੌਜਵਾਨ, ਜਿਸ ਤਰ੍ਹਾਂ ਤੁਸੀਂ ਕਿਤਾਬਾਂ ਹੁਣ ਲਿਖੀਆਂ ਵੀ ਆ, ਤੇ ਤੁਸੀਂ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਮੈਂ ਇਹ ਕਹਿਣਾ ਚਾਹੂੰਗੀ, ਆਪਾਂ ਅੱਜ ਕੱਲ੍ਹ ਦੇਖਿਆ ਵੀ ਫੋਨ 'ਤੇ ਜ਼ਿਆਦਾ ਜੁੜਦੇ ਆ, ਪਰ ਫੋਨ ਤੋਂ ਕਿਤਾਬਾਂ ਪੜ੍ਹ ਕੇ ਉਹ ਆਪਾਂ ਨੂੰ ਸਮਝ ਨਹੀਂ ਸਮਝ ਆ ਸਕਦੀ ਹੈ, ਪਰ ਉਹ ਕਿਤੇ ਗੱਲ ਨਹੀਂ ਬਣਦੀ ਜਿਹੜੀ ਆਪਾਂ ਕਿਤਾਬਾਂ ਬਈ ਪੜ੍ਹ ਕੇ ਅਤੇ ਉਹਨੂੰ ਦੇਖ ਕੇ ਅਤੇ ਸਮਝ ਸਕਦੇ ਹਾਂ। ਕਿਉਂਕਿ ਫੋਨ ਤੋਂ ਤਾਂ ਆਪਾਂ ਦੇਖੀਏ ਤਾਂ ਕਿਤੇ ਵੀ ਜਾ ਕੇ ਫੋਨ ਦੇਖੀਏ ਤਾਂ ਸਕਰੀਨ 'ਤੇ ਕਦੋਂ ਹੋਰ ਵੀ ਕੁਛ ਖੁੱਲ੍ਹਣ ਲੱਗ ਜਾਂਦਾ ਫੋਨ 'ਤੇ।
ਹਾਂਜੀ
ਜੇ ਮੰਨ ਲਓ ਕਿਸੇ ਦਾ ਨੋਟੀਫਿਕੇਸ਼ਨ ਆ ਗਿਆ ਤਾਂ ਆਪਾਂ ਨੂੰ ਧਿਆਨ ਉੱਧਰ ਜਾਊਗਾ।
ਹਾਂਜੀ
ਜੇ ਆਪਾਂ ਕਿਤਾਬ ਪੜ੍ਹਾਂਗੇ ਤਾਂ ਕਿਤਾਬ ਦਾ ਸਾਰਾ ਧਿਆਨ ਫਿਰ ਉਹ ਇੱਕ ਜਗ੍ਹਾ 'ਤੇ ਫੋਕਸ ਹੁੰਦਾ ਵੀ ਇਹਦੀ ਸਟੋਰੀ ਇਹ ਸੀਗੀ ਜਾਂ ਇਹ ਨੋਵਲ ਇਹ ਲਿਖਿਆ ਸੀਗਾ ਜਾਂ ਆਪਣਾ ਇਤਿਹਾਸ ਇਹ ਸੀਗਾ। ਫਿਰ ਉਹ ਕਿਤਾਬ ਪੜ੍ਹ ਕੇ ਆਪਾਂ ਨੂੰ ਉਹ ਅੰਦਰੋਂ ਚੀਜ਼ ਫੀਲ ਹੁੰਦੀ ਹੈਗੀ। ਫੋਨ 'ਤੇ ਜੋ ਆਪਾਂ ਪੜ੍ਹਾਂਗੇ, ਫੋਨ 'ਤੇ ਆਪਾਂ ਨੂੰ ਉਹ ਚੀਜ਼ ਨਹੀਂ।
ਠੀਕ ਹੈ ਜੀ ਵੀਰ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਕਿਉਂਕਿ ਆਪਾਂ ਬੱਚਿਆਂ ਨੂੰ ਵਿਰਸੇ ਨਾਲ ਜੋੜਨਾ ਤੇ ਇਹ ਚੀਜ਼ਾਂ ਵੀ ਜ਼ਰੂਰੀ ਆ। ਮੈਂ ਇੱਕ ਹੋਰ ਵੀ ਚੀਜ਼ ਦੱਸਦਾ, ਇਹ ਪੁਰਾਣੀ ਦੱਸੀ ਆ, ਪੁਰਾਣਾ ਵੀ ਹੁੰਦਾ ਸੀ ਇੱਕ, ਜਿਹਨੂੰ ਕਿ ਅੱਜ ਕੱਲ੍ਹ ਅਸੀਂ ਇਹੋ ਹੀ ਸਮਝਦੇ ਹਾਂ ਕਿ ਜਿਹੜੀ ਅੱਜ ਤੋਂ ਪਹਿਲਾਂ ਵਰਗ ਲੰਘ ਗਈ ਚੀਜ਼ ਪੁਰਾਣੀ ਉਹ ਹੋ ਗਈ, ਜਿਹੜੀ ਅੱਜ ਤੋਂ ਪੁਰਾਣੀ ਹੋ ਗਈ। ਪਰ ਇਹ ਤੋਂ ਪਿੱਛੇ ਵੀ ਇੱਕ ਪੁਰਾਣਾ ਹੁੰਦਾ ਸੀ। ਉਹ ਪੁਰਾਣਾ ਇਹ ਹੁੰਦਾ ਸੀ ਜਿੱਥੇ ਆਪਾਂ ਆਮ ਜਾਮ ਜਿੱਦਾਂ ਟੋਕੇ ਦੇ ਪੱਠੇ ਕੁਤਰੇ ਜਾਂਦੇ ਸੀ ਜਾਂ ਵੇਲਣਾ ਚੱਲਦਾ ਸੀ ਨਾ ਡੰਗਰਾਂ ਵਾਲਾ, ਉਹਦੇ ਦੁਆਲੇ ਜਿਹੜੀ ਜਗ੍ਹਾ ਬਣੀ ਹੁੰਦੀ ਉਹਨੂੰ ਕਿਹਾ ਜਾਂਦਾ ਸੀ ਪੁਰਾਣਾ। ਤੇ ਮੈਂ ਇਹ ਵੀ ਬੱਚਿਆਂ ਨੂੰ ਕਹੂੰਗਾ ਕਿ ਉਹ ਇਹਨਾਂ ਚੀਜ਼ਾਂ ਦੀ ਨੌਲੇਜ ਵੀ, ਇੱਥੇ ਕਿਤਾਬਾਂ ਸਾਰੀਆਂ ਹੈਗੀਆਂ ਵਾ, ਤੇ ਇਹਨਾਂ ਦੀ ਨੌਲੇਜ ਵੀ ਜ਼ਰੂਰ ਰੱਖਣ। ਜਿਹੜਾ ਆਪਣਾ ਪੁਰਾਣਾ ਵਿਰਸਾ ਵਾ, ਪੁਰਾਣਾ ਇਤਿਹਾਸ ਆ, ਉਹਨੂੰ ਤਾਂ ਹੀ ਆਪਾਂ ਯਾਦ ਰੱਖ ਸਕਦੇ ਹਾਂ ਜੇ ਆਪਾਂ ਕਿਤਾਬਾਂ ਪੜ੍ਹਾਂਗੇ। ਕਿਤਾਬਾਂ ਵਿੱਚੋਂ ਇਹ ਸਾਰਾ ਕੁਝ ਮਿਲਣਾ। ਤੇ ਅੱਜ ਅਸੀਂ ਪੁਸਤਕ ਮੇਲੇ ਵਿੱਚ ਆਏ ਹਾਂ ਤੇ ਇਹਨਾਂ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।